ਅੱਜ ਬਸੰਤ ਪੰਚਮੀ ਆ, ਤੁਸੀਂ ਬੜੇ ਪਤੰਗ ਚੜਾਉਣੇ ਨੇ ਹੈ, ਤੇ ਤੁਹਾਨੂੰ ਐਂ ਪਤਾ ਵੀ ਅੱਜ ਆਪਣੇ ਸਤਿਗੁਰੂ, ਆਪਣੇ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਅੱਜ ਵਿਆਹ ਪੁਰਬ ਵੀ ਆ। ਹਾਂ, ਅੱਜ ਵਾਲੇ ਦਿਨ ਗੁਰੂ ਸਾਹਿਬ ਦਾ ਆਨੰਦ ਕਾਰਜ ਮਾਤਾ ਜੀਤੋ ਜੀ ਨਾਲ ਹੋਇਆ ਸੀ। ਕਿੱਥੇ ਹੋਇਆ ਸੀ? ਗੁਰੂ ਸਾਹਿਬ ਦਾ ਰਿਸ਼ਤਾ ਹੋਇਆ ਸੀ ਲਾਹੌਰ, ਜਿਹੜਾ ਪਾਕਿਸਤਾਨ ਦੇ ਵਿੱਚ ਆ। ਤੇ ਜਦੋਂ ਮਾਤਾ ਜੀਤੋ ਜੀ ਦੇ ਪਰਿਵਾਰ ਨੇ ਇਹ ਕਿਹਾ ਕਿ ਗੁਰੂ ਸਾਹਿਬ ਤੁਸੀਂ ਬਰਾਤ ਲੈ ਕੇ ਲਾਹੌਰ ਆਓ, ਗੁਰੂ ਸਾਹਿਬ ਕਹਿੰਦੇ ਕਿ ਜੰਗਾਂ ਯੁੱਧਾਂ ਵਿੱਚ ਵਿਅਸਤ ਹੋਣ ਕਰਕੇ ਸਾਡੇ ਕੋਲ ਇੰਨਾ ਸਮਾਂ ਨਹੀਂ ਹੈਗਾ ਕਿ ਅਸੀਂ ਲਾਹੌਰ ਪਾਕਿਸਤਾਨ ਜਾਈਏ, ਇਸ ਕਰਕੇ ਵੀ ਅਸੀਂ ਇੱਥੇ ਹੀ ਲਾਹੌਰ ਬਣਾ ਦੇਣਾ ਆ, ਤੁਸੀਂ ਇੱਥੇ ਹੀ ਬਰਾਤ ਲੈ ਕੇ ਆਓ। ਤੇ Guru gobind singh ji ਮਹਾਰਾਜ ਜੀ ਨੇ ਸ਼੍ਰੀ anandpur sahib ਦੇ ਕੋਲ ਇੱਕ ਸ਼ਹਿਰ ਦਾ ਨਿਰਮਾਣ ਕਰਵਾਇਆ ਤੇ ਜਿਹਦਾ ਨਾਂ ਲਾਹੌਰ ਰੱਖਿਆ। ਉਸ ਅਸਥਾਨ ਤੇ ਅੱਜ ਵਾਲੇ ਦਿਨ ਧੰਨ ਧੰਨ Guru gobind singh ji ਮਹਾਰਾਜ ਜੀ ਦਾ ਆਨੰਦ ਕਾਰਜ ਧੰਨ ਧੰਨ ਮਾਤਾ ਜੀਤੋ ਜੀ ਦੇ ਨਾਲ ਹੋਇਆ ਤੇ ਉਹ ਸ਼ਹਿਰ ਦਾ ਨਾਮ Guru Ka Lahore ਬਾਅਦ 'ਚ ਪ੍ਰਚਲਿਤ ਹੋ ਗਿਆ। ਜਿਵੇਂ ਕਿਸੇ ਦਾ ਵੀ ਵਿਆਹ ਹੁੰਦਾ ਆ, ਬਰਾਤ ਜਾਂਦੀ ਹੁੰਦੀ ਆ, ਤੇ ਅੱਜ ਵੀ ਉਸੇ ਤਰ੍ਹਾਂ ਸ੍ਰੀ anandpur sahib ਤੋਂ ਇੱਕ ਨਗਰ ਕੀਰਤਨ ਬਰਾਤ ਦੇ ਰੂਪ ਵਿੱਚ ਅੱਜ ਵੀ Guru Ka Lahore ਜਾਂਦਾ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਆਪਣੇ ਪਿਤਾ ਜੀ Guru gobind singh ji ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ।